ਜਿਵੇਂ ਜਿਵੇਂ ਟ੍ਰੈਂਡ ਬਦਲਦਾ ਜਾ ਰਿਹਾ, ਉਵੇਂ ਚੋਰਾਂ ਦਾ ਵੀ ਜਿਹੜਾ ਟ੍ਰੈਂਡ ਬਦਲਦਾ ਜਾ ਰਿਹਾ, ਚੋਰੀ ਜਿਹੜੀ ਉਸ ਦਾ ਵੀ ਜਿਹੜਾ ਟ੍ਰੈਂਡ ਬਦਲਦਾ ਜਾ ਰਿਹਾ। ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਕਿਵੇਂ ਇੱਕ ਔਰਤ ਨੇ ਇੱਕ ਜੁੱਤੀਆਂ ਦੀ ਦੁਕਾਨ ਤੋਂ ਕਿੰਨੇ ਸਾਰੇ ਜੁੱਤੇ ਜਿਹੜੇ ਆਪਣੇ ਕੱਪੜਿਆਂ ਦੇ ਵਿੱਚ ਲੁਕਾ ਲਏ। ਤੁਸੀਂ ਅੱਗੇ ਦੇਖੋਗੇ ਕਿਵੇਂ ਜਿਹੜੀ ਔਰਤ ਦੇ ਕੱਪੜਿਆਂ ਤੋਂ ਸਿਕਿਉਰਿਟੀ ਵਾਲੇ ਜੁੱਤੇ ਜਿਹੜੇ ਨੇ ਉਹ ਕਢਵਾ ਰਹੇ ਨੇ। ਵੀਡੀਓ ਦੇਖੋ ਤੇ ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ।